ਸੋ ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਸਾਡਾ ਦੇਸ਼ ਪੰਜਾਬ, ਪੰਜਾਂ ਦਰਿਆਵਾਂ ਦੀ ਧਰਤੀ। ਸੋ ਇਸ ਪੰਜਾਬ ਦੇਸ਼ ਦੇ ਵਿੱਚ ਅਨੇਕਾਂ ਖਿਡਾਰੀ ਪੈਦਾ ਹੋਏ ਨੇ ਜਿਨ੍ਹਾਂ ਨੇ ਪੰਜਾਬ ਦਾ ਨਾਂ, ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਸੋ ਅੱਜ ਤੁਹਾਨੂੰ ਇਸ ਅੱਜ ਤੁਹਾਨੂੰ ਐਸੇ ਵੀਰ ਨਾਲ ਅਸੀਂ ਮਿਲਾਵਾਂਗੇ ਜਿਨ੍ਹਾਂ ਨੇ ਆਪਣੇ ਨਗਰ ਦਾ ਨਹੀਂ, ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਸਰਦਾਰ ਕੁਲਵੰਤ ਸਿੰਘ, ਜੋ ਕਿ ਰਿਟਾਇਰਡ ਥਾਣੇਦਾਰ ਵੀ ਰਹੇ ਨੇ ਤੇ pindpadhiana ਜ਼ਿਲ੍ਹਾ jalandhar ਦੇ ਵਿੱਚ ਅਸੀਂ ਅੱਜ ਪਹੁੰਚੇ ਹੋਏ ਹਾਂ। ਸੋ ਗੱਲਬਾਤ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਨਾਲ। ਸੋ ਸਰਦਾਰ ਕੁਲਵੰਤ ਸਿੰਘ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ Sarab Dharam News ਦਾ ਮੈਂ ਮੇਰੇ ਘਰ ਗ੍ਰਹਿ ਵਿਖੇ ਆਉਣ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੀ ਆਇਆਂ ਨੂੰ, ਆਪ ਆਏ ਆ ਤੇ ਮੇਰੀ ਇੰਟਰਵਿਊ ਲੈਣ ਵਾਸਤੇ ਮੈਂ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਸੋ ਸਰ ਜੀ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਡਾ ਜਨਮ ਸਥਾਨ ਪਿੰਡ ਇੱਥੇ ਪਧਿਆਣਾ ਦੇ ਵਿੱਚ ਹੀ ਹੈ?
ਹਾਂਜੀ, ਮੇਰਾ ਜਨਮ ਸਥਾਨ ਤਕਰੀਬਨ ਮੇਰਾ ਇੱਥੇ ਦਾ ਜਨਮ ਹੋਇਆ ਜੀ, pindpadhiana ਵਿਖੇ ਵਿਖੇ ਜੀ। ਬਹੁਤ ਛੋਟੇ ਗਰੀਬ ਪਰਿਵਾਰ ਵਿੱਚ ਰਿਹਾ ਆ, ਕਾਫੀ ਮਿਹਨਤ ਕੀਤੀ ਆ ਪੜ੍ਹ ਲਿਖ ਕੇ। ਮੇਰੇ ਛੋਟੇ ਹੁੰਦੇ ਹੀ ਮੇਰੇ ਪਿਤਾ ਦੀ, ਮੈਂ ਸੱਤਵੀਂ ਕਲਾਸ 'ਚ ਪੜ੍ਹ ਜਦੋਂ ਦੀ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੈਂ ਪੜ੍ਹਾਈ ਵੀ ਮੇਰੀ ਮਾਤਾ ਨੇ ਬਹੁਤ ਲਗਨ ਨਾਲ ਸਾਨੂੰ ਪੜ੍ਹਾਇਆ, ਦਸ ਕਲਾਸਾਂ ਪਾਸ ਕਰਾਈਆਂ ਜੀ ਕਰਕੇ। ਹੋਰ ਉਸ ਤੋਂ ਬਾਅਦ ਸਾਡੇ ਬਾਬਾ ਜੀ ਸਾਡੇ ਸੀ, ਉਹ ਆਰਮੀ ਵਿੱਚ ਸੀਗੇ, ਜਿਹੜੇ ਕਿ ਉੱਨੀ ਸੌ ਗਿਆਰਾਂ ਤੋਂ ਲੈ ਕੇ ਉੱਨੀ ਸੌ ਸੈਂਤੀ ਤੱਕ ਉਹਨਾਂ ਨੇ ਆਰਮੀ ਦੇ ਵਿੱਚ ਨੌਕਰੀ ਕੀਤੀ ਆ। ਬਹੁਤ ਉਹਨਾਂ ਦਾ ਵੀ ਨਾਂ ਸੀ ਉਸ ਉਸ ਟਾਈਮ ਦੇ ਵਿੱਚ ਕਿ ਉਹ ਪੜ੍ਹੇ ਲਿਖੇ ਸੀਗੇ, ਜਿਨ੍ਹਾਂ ਨੇ ਬਹੁਤ ਹੀ ਸਾਨੂੰ ਸੁਚੱਜੇ ਢੰਗ ਨਾਲ ਸਾਨੂੰ ਪੜ੍ਹਾ ਲਿਖਾ ਕੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ। ਮੈਂ ਉਹਨਾਂ ਦਾ ਵੀ ਅੱਜ ਉਹਨਾਂ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦਾ।
ਸੋ ਕੁਲਵੰਤ ਸਿੰਘ ਜੀ, ਦੇਖੋ ਹਰੇਕ ਪਰਿਵਾਰ ਦਾ ਇੱਕ ਮਨ ਹੁੰਦਾ ਮਾਂ-ਬਾਪ ਦਾ ਵੀ ਸਾਡਾ ਬੱਚਾ ਇਸ ਸਟੇਜ ਤੇ ਪਹੁੰਚੇ ਜਾਂ ਆਹ ਨੌਕਰੀ ਕਰੇ, ਤੇ ਤੁਸੀਂ ਐਥਲੀਟ ਬਣੇ ਹੋ ਤੇ ਮਾਂ-ਬਾਪ ਦਾ ਕੀ ਸਹਿਯੋਗ ਰਿਹਾ ਵੀ ਤੁਸੀਂ ਐਥਲੀਟ ਹੀ ਬਣਨਾ ਜਾਂ ਉਹਨਾਂ ਦੀ ਕੋਈ ਹੋਰ ਇੱਛਾ ਸੀ?
ਇੱਛਾ ਉਹਨਾਂ ਦੀ ਸੀ ਵੀ ਕ- ਤੁਸੀਂ ਪਾਸ ਦਸ ਪਾਸ ਕਰੋ, ਉਸ ਤੋਂ ਬਾਅਦ, ਕਿਉਂਕਿ ਬਾਬਾ ਸਾਡਾ ਵੀ ਆਰਮੀ ਵਿੱਚ ਸੀ ਤੇ ਫਾਦਰ ਸਾਹਿਬ ਤਾਂ ਸਾਡੇ, ਚਲੋ ਉਹਨਾਂ ਦਾ ਸੰਤ ਬਾਬਾ ਦਲੀਪ ਸਿੰਘ ਨਾਲ ਪ੍ਰੇਮ ਸੀ, ਉਹਨਾਂ ਦੇ ਨਾਲ ਹੀ ਜ਼ਿਆਦਾ ਉਹਨੇ ਭਗਤੀ ਲਾਈਨ ਵਿੱਚ ਹੀ ਤਕਰੀਬਨ ਉਹਨੇ ਕ- ਆਪਣਾ ਸਮਾਂ ਬਤੀਤ ਕੀਤਾ ਹੈ। ਕੁਛ ਟਾਈਮ ਨੌਕਰੀ ਕੀਤੀ ਪੰਜਾਬ ਬਿਜਲੀ ਬੋਰਡ ਦੇ ਵਿੱਚ। ਤੇ ਅਸੀਂ ਆਪਣੇ ਬਾਬਾ ਜੀ ਦੇ ਜੋ ਉਹਨਾਂ ਦੇ ਕਰਮ ਸਾਨੂੰ ਕਿਹਾ ਸੀ, ਅਸੀਂ ਉਹਨਾਂ ਦੇ ਕ- ਕਹਿਣ ਮੁਤਾਬਕ ਉਹਨਾਂ ਦੇ ਕਰਮਾਂ ਤੇ ਅਸੀਂ ਨਿਖਰੇ ਆ। ਆਪਣੀ ਮਿਹਨਤ ਲਾ ਲਾ ਕੇ ਅਸੀਂ ਅੱਜ ਨੌਕਰੀ ਕਰਕੇ ਚੌਂਤੀ ਪੈਂਤੀ ਸਾਲ ਦੀ ਨੌਕਰੀ ਮੈਂ ਪੰਜਾਬ ਪੁਲਿਸ ਦੀ ਕਰਕੇ ਆਪਣੇ ਗ੍ਰਹਿ ਵਿਖੇ ਹੁਣ ਅ, ਜਿੱਥੇ ਮੈਂ ਇਸ ਟਾਈਮ ਤੇ ਰਹਿ ਰਿਹਾ ਹਾਂ, ਤੇ ਬਹੁਤ ਸਕੂਨ ਹੈ ਇੱਥੇ ਮਿਲਦਾ ਪਿੰਡ ਵਿੱਚ ਰਹਿਣ ਦਾ, ਕਿਉਂਕਿ ਪ੍ਰੈਕਟਿਸ ਵੀ ਇੱਥੇ ਕਰਦੇ ਰਹੇ ਹਾਂ। ਇੱਥੇ ਆ ਬਚਪਨ ਵੀ ਮੇਰਾ ਬਹੁਤ ਵਧੀਆ, ਘਰ ਦਾ ਖਾਣਾ ਦਾਣਾ ਸਭ ਕੁਝ ਆਪਣਾ ਘਰ ਦਾ ਸੀ, ਜਿਹਦੇ ਕਰਕੇ ਸਾਨੂੰ ਕੋਈ ਇੱਥੇ ਹੋਰ ਕਿਸੇ ਚੀਜ਼ ਦੀ ਸਾਨੂੰ ਲੋੜ ਹੀ ਨਹੀਂ ਸੀ। ਖਾਣਾ ਦਾਣਾ ਹੀ ਬਹੁਤ ਵਧੀਆ ਸੀ, ਜਿਹਦੇ ਨਾਲ ਅਸੀਂ ਪੰਜਾਬ ਲੈਵਲ ਲੈ ਕੇ ਸਟੇਟ ਲੈਵਲ ਤੇ, ਇੰਡੀਆ ਲੈਵਲ ਤੇ, ਵਰਲਡ ਗੇਮ ਤੱਕ, ਏਸ਼ੀਅਨ ਗੇਮਾਂ ਤੱਕ ਜਿਹੜੀਆਂ ਮੱਲਾਂ ਮਾਰੀਆਂ ਆ। ਮੈਨੂੰ ਆਸ ਨਹੀਂ ਸੀ ਵੀ ਮੈਂ ਇੰਨੇ ਮੁਕਾਮ ਤੱਕ, ਮੈਨੂੰ ਕੋਈ ਆਸ ਨਹੀਂ ਮੈਂ ਪਹੁੰਚਾਂਗਾ। ਅੱਜ ਵੀ ਮੇਰੀ ਏਸ਼ੀਅਨ ਵਰਲਡ ਗੇਮ ਤੱਕ ਅੱਜ ਅੱਜ ਵੀ ਸਿਲੈਕਸ਼ਨ ਹੋ ਰਹੀ ਆ, ਲੇਕਿਨ ਅਸੀਂ ਘਰ ਦੇ ਕੁਛ ਇਹੋ ਜਿਹੇ ਕੰਮ ਹੁੰਦੇ ਜਿਹਦੇ ਕਰਕੇ ਅਸੀਂ ਇਨਕਾਰ ਕਰ ਦਈਦਾ ਵੀ ਸਾਡਾ ਜਾਣਾ ਮੁਸ਼ਕਲ ਆ। ਲੇਕਿਨ ਗੇਮਾਂ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਬੰਦੇ ਨੂੰ ਬਹੁਤ ਹੀ ਉਤਸ਼ਾਹ ਪ੍ਰਭਾਵਿਤ ਕਰਦੀ ਆ। ਤੇ ਮੈਡਲ ਤਾਂ ਇੰਨੇ ਪ੍ਰਾਪਤ ਕੀਤੇ, ਸਾਡੇ ਕੋਲ ਅਣਗਿਣਤ ਮੈਡਲ ਆ ਜੀ, ਕੋਈ ਗਿਣਤੀ ਨਹੀਂ ਮੈਡਲਾਂ ਦੀ। ਜਿੱਥੇ ਜਾਈਦਾ ਦੋ ਚਾਰ ਦੋ ਚਾਰ ਪੰਜ ਨੈਸ਼ਨਲ ਗੇਮਾਂ ਤੋਂ, ਨੈਸ਼ਨਲ ਗੇਮਾਂ ਤੋਂ, ਏਸ਼ੀਅਨ ਗੇਮਾਂ ਤੋਂ ਸਭ ਜਿੱਤ ਕੇ ਲਿਆਉਂਦੇ ਆ। ਲੇਕਿਨ ਮੈਂ ਸਾਰੇ ਨਗਰ ਦਾ, ਸਾਰੇ ਆਪਣੇ ਪਰਿਵਾਰਕ ਮੈਂਬਰਾਂ ਦਾ, ਭੈਣ ਭਰਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸਾਰੇ ਪਰਿਵਾਰ ਇਸ, ਇਸ ਮੁਕਾਮ ਤੱਕ ਸਾਨੂੰ ਪਹੁੰਚਾਇਆ ਜੀ।
ਸੋ ਸਰਦਾਰ ਕੁਲਵੰਤ ਸਿੰਘ ਜੀ, ਤੁਹਾਡੀ ਮੇਨ ਸ਼ੁਰੂਆਤ ਕਿੱਥੋਂ ਹੋਈ ਜੀ?
ਸ਼ੁਰੂਆਤ ਸ਼ੁਰੂ ਤੋਂ ਲੈ ਕੇ ਜੀ ਮੈਂ ਤਕਰੀਬਨ ਅਸੀਂ ਪੰਜਵੀਂ ਸੱਤਵੀਂ ਕਲਾਸ ਤੋਂ ਫੁੱਟਬਾਲ ਖੇਲਣ ਲੱਗ ਪਏ ਸੀਗੇ ਜੀ। ਹਾਈ ਸਕੂਲ ਵਿੱਚ ਵੀ ਅਸੀਂ ਫੁੱਟਬਾਲ ਹੀ ਖੇਲਿਆ। ਦਸਵੀਂ ਪਾਸ ਮੈਂ ਉੱਨੀ ਸੌ ਚੁਰਾਸੀ ਵਿੱਚ ਕੀਤੀ ਆ। ਕਰਨ ਤੋਂ ਬਾਅਦ ਜੀ ਗੁਰੂ ਨਾਨਕ ਖਾਲਸਾ ਕਾਲਜ ਟਰੋਲੀ ਕਲੱਬ ਵਿਖੇ ਮਤਲਬ ਐਡਮਿਸ਼ਨ ਸਾਡਾ ਇਹ ਘਰਦਿਆਂ ਨੇ ਕਰਵਾ ਦਿੱਤਾ ਵੀ ਉੱਥੇ ਇੱਕ ਸਾਲ ਫੁੱਟਬਾਲ ਖੇਲਿਆ। ਉਸ ਤੋਂ ਬਾਅਦ ਸਰਦਾਰ ਗਰੇਵਾਲ ਕੋਚ ਸਾਹਿਬ ਹੁੰਦੇ ਸੀਗੇ ਟਰੋਲੀ ਕਾਲਜ, ਉਹਨਾਂ ਨੇ ਕਿਹਾ ਵੀ ਤੁਸੀਂ ਮਿਹਨਤ ਜ਼ਿਆਦਾ ਕਰ, ਤੁਸੀਂ ਕਾਕਾ ਥੋੜ੍ਹੀ ਬਹੁਤੀ ethleetik ਵਿੱਚ ਵੀ ਆਓ ਦੌੜ, ਕਿਉਂਕਿ ਉੱਨੀ ਸੌ ਅਠਾਸੀ ਵਿੱਚ ਹੜ੍ਹ ਆ ਗਿਆ ਸੀ, ਕਿਉਂਕਿ ਸਾਡਾ ਕਾਲਜ ਵਿੱਚ ਸਾਰਾ ਹੜ੍ਹ ਦੇ ਨਾਲ ਇੰਨਾ ਰੇਤ ਭਰ ਗਈ ਸੀ ਵੀ ਸਾਡੇ ਭੱਜਣ ਵਾਸਤੇ ਜਗ੍ਹਾ ਹੀ ਨਹੀਂ ਸੀ ਬਚੀ। ਚਲੋ ਉਹ ਅਸੀਂ ਤਾਂ ਉਹਦਾ ਫਾਇਦਾ ਲੈ ਲਿਆ, ਕਿਉਂਕਿ ਇੱਕ ਸੈਂਡ ਇੱਕ ਇਵੈਂਟ ਹੁੰਦਾ ethleetik ਵਿੱਚ, ਜਿਹੜੀ ਰੇਸ ਆ ਰੇਤ ਵਿੱਚ ਅਸੀਂ ਭੱਜਦੇ ਹਾਂ, ਉਹ 'ਚ ਸਾਡੇ ਕੋਲ ਪਾਵਰ will ਬਹੁਤ ਬਣ ਜਾਂਦੀ ਆ। ਲੇਕਿਨ ਉਸੇ ਪਚਾਸੀ ਵਿੱਚ ਅਸੀਂ ਯੂਨੀਵਰਸਿਟੀ ਗਏ ਹਾਂ, ਅੱਠ ਸੌ ਤੇ ਪੰਦਰਾਂ ਸੌ ਮੀਟਰ ਲਗਾਈ ਆ ਜੀ, ਕਿ ਪਤਾ ਨਹੀਂ ਸੀ ਹੁੰਦਾ ਵੀ ਦੌੜ ਕਿਸ ਤਰ੍ਹਾਂ ਭੱਜੀ ਜਾਂਦੀ ਆ, ਕਿ ਪਹਿਲਾ ਸਾਲ ਸੀਗਾ, ਮਿਹਨਤ ਜ਼ਿਆਦਾ ਸੀਗੀ, ਲੇਕਿਨ ਦੌੜਨ ਦਾ ਨਹੀਂ ਸੀ ਪਤਾ ਹੁੰਦਾ ਵੀ ਕਿੱਦਾਂ ਦੌੜਨਾ। ਛਿਆਸੀ ਪਚਾਸੀ ਛਿਆਸੀ ਵਿੱਚ ਖਾਲਸਾ ਕਾਲਜ ਚਲੇ ਗਏ ਜੀ। ਉੱਥੇ ਜਾ ਕੇ ਸਾਡਾ ਇਵੈਂਟ ਉਹਨੇ ਸਾਢੇ ਬਾਰਾਂ ਕਿਲੋਮੀਟਰ ਕ੍ਰੋਸ ਕੰਟਰੀ ਸਾਤੋਂ ਕਰਾਇਆ ਜੀ। ਉੱਨੀ ਸੌ ਪਚਾਸੀ ਵਿੱਚ ਵੀ ਸਾਢੇ ਬਾਰਾਂ ਕਿਲੋਮੀਟਰ ਫਸਟ ਪੋਜੀਸ਼ਨ ਸਾਡੀ, ਛਿਆਸੀ ਵਿੱਚ ਵੀ ਫਸਟ ਫਸਟ ਪੋਜੀਸ਼ਨ ਹੈ ਜੀ, ਤੇ ਸਤਾਸੀ ਵਿੱਚ ਵੀ ਅਸੀਂ ਯੂਨੀਵਰਸਿਟੀ ਗੇਮ ਕਰਿਆ ਸੀ, ਨਾਲ ਆਉਂਦੇ ਸਾਰੇ ਫਿਰ ਅਸੀਂ ਭਰਤੀ ਹੋ ਗਏ ਸੀ ਪੀ ਏ ਪੀ ਵਿੱਚ। ਮੈਂ ਭਰਤੀ ਹੋ ਗਏ, ਆਪਾਂ ਉੱਥੇ ਵੀ ਟ੍ਰੇਨਿੰਗ ਵੀ ਕੀਤੀ, ਆਪਾਂ ਸਪੋਰਟਸ ਨਾਲ ਦੇ ਨਾਲ ਅਸੀਂ ਗੇਮ ਕਰਦੇ ਰਹੇ ਜੀ। ਤੇ ਦੋ ਕਲਾਸਾਂ ਮੈਂ ਪਹਿਲਾਂ ਪਲੱਸ ਵਨ ਤਾਂ ਕਾਲਜ ਵਿੱਚ ਕਰਕੇ, ਪਲੱਸ ਟੂ ਮੈਂ ਮਹਿਕਮੇ ਜਾ ਕੇ ਕੀਤੀ ਆ।
ਤੇ ਜਿਹਦੇ ਕਰਕੇ ਸਾਨੂੰ ਸ਼ੌਂਕ ਸੀ ਵੀ ਪਲੱਸ ਟੂ ਕਰਕੇ ਚਲੋ ਗਾਹਾਂ ਪ੍ਰਮੋਸ਼ਨ ਦਾ ਕੋਈ ਨਾ ਕੋਈ ਚੱਕਰ ਬਣ ਜਾਂਦਾ ਜੀ। ਲੇਕਿਨ ਗੇਮ ਜਿਹੜੀ ਆ, ਗੇਮ ਸਾਡੇ ਮਨ ਵਿੱਚ ਇੱਕ ਛਾ ਗਈ ਸੀਗੀ। ਕ੍ਰੋਸ ਕੰਟਰੀ ਨੱਬੇ ਦੇ ਵਿੱਚ ਇੰਟਾ ਕ੍ਰੋਸ ਕੰਟਰੀ ਇੱਕ ਹੁੰਦੀ ਸਾਢੇ ਬਾਰਾਂ ਕਿਲੋਮੀਟਰ, ਉਹ 'ਚ B S F plus P A P range, C R P F, ਹੋਰ ਬਗੈਰ ਜਿੰਨੀਆਂ ਵੀ ਫੋਰਸਾਂ ਸੀ, ਸਾਰੀਆਂ ਟੀਮਾਂ ਦੀਆਂ ਟੀਮਾਂ ਆਈਆਂ। ਲੇਕਿਨ ਸਾਡੀ ਜਿਹੜੀ ਚੈਂਪੀਅਨਸ਼ਿਪ ਸੀ ਉੱਨੀ ਸੌ ਨੱਬੇ 'ਚ cross country team Guru Gobind Singh stadium ਵਿੱਚ ਲਗਾਈ ਗਈ ਸੀ, ਉੱਥੋਂ ਵੀ ਫਸਟ ਪੋਜੀਸ਼ਨ ਸਾਡੀ ਆਈ ਸੀਗੀ। ਮਤਲਬ ਸ਼ੌਂਕ ਬਹੁਤ ਸੀਗਾ ਜੀ, ਮਿਹਨਤ ਬਹੁਤ ਕਰਨੀ ਆ, ਖਾਣਾ ਵਧੀਆ, ਰੈਸਟ ਵਧੀਆ, ਲੇਕਿਨ ਸਮਾਂ ਵਧੀਆ ਸੀ।
ਸੋ ਸਟਾਰਟਿੰਗ ਦੇ ਵਿੱਚ ਦੇਖੋ, ਤੁਸੀਂ ਗਰੀਬ ਪਰਿਵਾਰ ਤੋਂ ਕਹਿੰਦੇ ਚਲੋ ਉੱਠੇ ਹੋ, ਤੋ ਕਿੱਦਾਂ ਦੀਆਂ ਤੰਗੀਆਂ ਪਹਿਲਾਂ ਦੀਆਂ ਆਈਆਂ ਤੁਹਾਨੂੰ, ਕਿੱਦਾਂ ਦਾ ਅੜਚਣਾਂ ਪਈਆਂ ਤੁਹਾਨੂੰ?
ਤੰਗੀਆਂ ਇੱਦਾਂ ਆ ਜੀ ਵੀ ਚਲੋ ਬ- ਸਾਡੇ ਕੋਈ ਇੰਨੇ ਸਾਨੂੰ ਦੱਸਣ ਪੁੱਛਣ ਵਾਲਾ ਨਹੀਂ ਸੀ ਕੋਈ ਹੁੰਦਾ, ਮਾਪੇ ਨੇ ਦੱਸਣਾ ਹੁੰਦਾ ਸੀ। ਮਾਤਾ ਸਾਡੀ ਨੇ ਬਹੁਤ ਮਿਹਨਤ ਕੀਤੀ ਆ, ਠੀਕ ਹੈ। ਸਾਨੂੰ ਸਹਿਯੋਗ ਤਾਂ ਸਾਡੇ ਬਾਬਾ ਜੀ ਨੇ, ਜਿਨ੍ਹਾਂ ਨੇ ਕਿ ਸਾਨੂੰ ਸਹਾਇਤਾ ਦਿੱਤੀ ਆ ਪੜ੍ਹਨ ਲਿਖਣ ਵਿੱਚ, ਤੇ ਉਹਨਾਂ ਦੀ ਬਦੌਲਤ ਹੀ ਅਸੀਂ ਇੱਥੇ ਤੱਕ ਆਏ ਆ। ਅੱਜ ਵੀ ਅਸੀਂ ਉਹਨਾਂ ਦਾ ਉਹਨਾਂ ਦੇ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਨੇ ਸਾਨੂੰ ਇਹੋ ਜਿਹੀ ਸਿੱਖਿਆ ਦਿੱਤੀ ਵੀ ਤੁਸੀਂ ਚੰਗਾ ਖਾਓ, ਚੰਗਾ ਪਹਿਨੋ। ਸਪੋਰਟਸ ਬਾਰੇ ਤਾਂ ਸਾਨੂੰ ਇਹੋ ਕਹਿੰਦੇ ਵੀ ਤੁਸੀਂ ਵੱਧ ਤੋਂ ਵੱਧ ਗੇਮ ਕਰੋ। ਗੇਮ ਕੀਤੀ ਆ, ਗੇਮ ਕਰਦੇ ਆ, ਅੱਜ ਵੀ ਕਰਦੇ ਆ ਜੀ, ਲੇਕਿਨ ਅਸੀਂ ਉਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚੇ ਹਾਂ, ਬਜ਼ੁਰਗ।
ਸੋ ਸਰਦਾਰ ਕੁਲਵੰਤ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਕਿਹੜੀ ਵੱਡੀ ਉਪਲਬਧੀ ਮਿਲੀ ਹੈ ਜੀ?
ਉਪਲਬਧੀ ਇਸ ਤਰ੍ਹਾਂ ਹੈ ਜੀ, ਸਾਨੂੰ ਜਿਸ ਵੇਲੇ ਅਸੀਂ ਭਰਤੀ ਹੋ ਗਏ ਆ, ਸਾਨੂੰ ਇਹੋ ਹੀ ਕਹਿੰਦੇ ਵੀ ਸਾਨੂੰ ਸਪੋਰਟਸ ਦੇ ਵਿੱਚ ਤੇ ਤੁਸੀਂ ਭਰਤੀ ਹੋਏ ਆ, ਲੇਕਿਨ ਮੈਂ ਇੱਕ ਜਨਰਲ ਭਰਤੀ ਹੋਇਆ ਸਿਪਾਹੀ, ਜਿਹੜੀ ਆਮ ਮਿਣਤੀ ਦੇ ਵਿੱਚ ਬੰਦੇ ਦਾ ਕੱਦ, ਛਾਤੀ, ਹਾਈਟ ਸਾਰੀ ਮਿਣੀ ਜਾਂਦੀ ਆ। ਸਪੋਰਟਸ ਦਾ ਮੇਰਾ ਇੱਕ ਪਰਸਨਲ ਮੇਰੀ ਆਪਣੀ ਗੇਮ ਸੀਗੀ, ਜਿਹਨੂੰ ਕਿ ਅੱਜ ਵੀ, ਪਹਿਲਾਂ ਵੀ ਮੈਂ ਗੇਮ ਦੇ ਵਿੱਚ ਹੀ ਚੱਲਦਾ ਰਿਹਾ ਆ। ਇਹੋ ਸਭ ਦੀ ਵੱਡੀ ਸਾਡੀ ਉਪਲਬਧੀ ਆ ਵੀ ਸਾਨੂੰ ਨੌਕਰੀ ਮਿਲ ਗਈ ਆ। ਚਲੋ ਨੌਕਰੀ ਮਿਲ ਗਈ, ਅਸੀਂ ਕਿਹਾ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਕੀਤਾ ਬਈ ਕਈਆਂ ਤੋਂ ਨ- ਨੌਕਰੀ ਮਿਲਦੀ ਨਹੀਂ, ਪਰ ਸਾਨੂੰ ਬਹੁਤ ਜਲਦੀ ਨੌਕਰੀ ਇਸ ਇਸ ਪਾਸੇ ਮਿਲ ਗਈ ਆ। ਮਿਲਣ ਦੇ ਸਾਰ ਅਸੀਂ ਅਫਸਰਾਂ ਨਾਲ ਵੀ ਬਹੁਤ ਵਧੀਆ ਸਾਡਾ ਸਹਿਯੋਗ ਸੀਗਾ। ਸਾਨੂੰ ਉਹਨਾਂ ਨੇ ਸੈਂਟਰ ਟੀਮਾਂ ਦੇ ਵਿੱਚ ਸਾਨੂੰ ਅਟੈਚਮੈਂਟ ਕਰ ਦਿੱਤਾ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਗੇਮਾਂ ਦੇ ਵਿੱਚ ਰੱਖਿਆ ਤੇ ਸਾਡੀ ਪ੍ਰੈਕਟਿਸ ਰੈਗੂਲਰ ਸਾਡੀ ਚੱਲਦੀ ਰਹੀ।
ਸੋ ਹੁਣ ਤੱਕ ਜੀ ਕਿੰਨੇ ਮੈਡਲ ਜਿੱਤ ਚੁੱਕੇ ਹੋ?
ਮੈਡਲ ਜੀ ਸਾਰੇ ਮੇਰੇ ਯੂਨੀਵਰਸਿਟੀ ਪਲੱਸ ਕਾਲਜਾਂ ਦੇ ਵਿੱਚ ਜਾਂ ਆਲ ਇੰਡੀਆ ਪੁਲਿਸ ਗੇਮਾਂ ਦੇ ਜਾਂ ਰੇਂਜਾਂ ਜਿੰਨੀਆਂ ਵੀ ਸੀ ਸਾਡੀਆਂ, P A P range, Ludhiana range, Patiala range, ਤੇ ਇਹਨਾਂ ਰੇਂਜਾਂ ਵਿੱਚ ਵੀ ਸਾਰੇ ਆਉਂਦੇ ਆ। ਬਾਕੀ ਆਲ ਇੰਡੀਆ ਕ੍ਰੋਸ ਕੰਟਰੀ ਵੀ ਅਸੀਂ ਜਾਂਦੇ ਰਹੇ ਜੀ ਤਕਰੀਬਨ ਤਿੰਨ ਚਾਰ ਸਾਲ। ਇਹ ਤਕਰੀਬਨ ਮੇਰੇ ਹਿਸਾਬ ਨਾਲ ਅੱਜ ਤੱਕ ਸੱਤ ਅੱਠ ਸੌ ਮੈਡਲ ਤਕਰੀਬਨ ਮੇਰੇ ਕੋਲ ਹੈ ਜੀ, ਜਿਨ੍ਹਾਂ ਦੇ ਵਿੱਚੋਂ ਘੱਟ ਦਾ ਦੋ ਢਾਈ ਸੌ ਦਾ ਗੋਲਡ ਹੀ ਹੋਣਾ ਜੀ, ਦੋ ਢਾਈ ਸੌ ਹੀ ਸਿਲਵਰ ਹੋ ਸਕਦਾ ਤੇ ਇੰਨਾ ਕਿ ਸੌ ਡੇਢ ਸੌ ਬ੍ਰੌਂਜ਼ ਵੀ ਹੋ ਸਕਦਾ ਜੀ। ਜਿਹੜੇ ਮੈਡਲਾਂ ਦੇ ਅਣਗਿਣਤ ਗਿਣਤੀ ਜਿਹੜੇ ਆਪਣੇ ਕੋਲ ਤਕਰੀਬਨ ਗਿਣਤੀ ਨਹੀਂ ਹੋ ਰਹੀ, ਘਰ ਪਏ ਆ ਜੀ, ਕੋਈ ਕਿਤੇ ਰੱਖੇ ਹੋ, ਕਿਤੇ ਰੱਖੇ ਪਏ ਆ, ਤੇ ਸ਼ੌਂਕ ਆ ਸਾਨੂੰ ਸਿਰਾ। ਹੁਣ ਅੱਜ ਵੀ ਅਸੀਂ ਨੈਸ਼ਨਲ ਗੇਮਾਂ ਤੋਂ ਇਹ ਧਰਮਸ਼ਾਲਾ ਜਾ ਕੇ ਆਏ ਜੀ, ਵੀਹ ਤਰੀਕ ਆ ਮਈ ਨੂੰ, ਅਪ੍ਰੈਲ ਦੀ, ਤੇ ਵੀਹ ਅਪ੍ਰੈਲ ਇੱਕੀ ਤੇ ਬਾਈ ਨੂੰ, ਜਿੱਥੋਂ ਚਾਰ ਸੌ ਦਾ ਗੋਲਡ ਮੈਡਲ, ਚਾਰ ਸੌ ਦਾ ਇੱਕ ਬ੍ਰੌਨ ਮੈਡਲ ਆ ਜੀ, ਤੇ ਅੱਠ ਸੌ ਦਾ ਬ੍ਰੌਨ ਮੈਡਲ ਆ, ਤੇ ਇੱਕ ਤਿੰਨ ਸੌ ਮੀਟਰ ਹਰਡਲ ਲੱਗਦੀ ਹੈ ਜੀ, ਉਹਦੀ ਢਾਈ ਫੁੱਟ ਉਚਾਈ ਹੁੰਦੀ, ਉਹਦੇ ਚੋਂ ਵੀ ਬ੍ਰੌਨ ਮੈਡਲ, ਚਾਰ ਮੈਡਲ ਹੁਣ ਜਿੱਤ ਕੇ ਲਿਆਏ ਜੀ। ਬੜੇ ਮਨ ਨੂੰ ਖੁਸ਼ੀ ਹੈ, ਬੜਾ ਸਕੂਨ ਆਉਂਦਾ ਵੀ ਅਸੀਂ ਅੱਜ ਵੀ ਤੰਦਰੁਸਤ ਹਾਂ, ਬ- ਸਿਹਤ ਬਹੁਤ ਵਧੀਆ ਹੈ ਜੀ। ਮੈਂ ਤਾਂ ਸੰਦੇਸ਼ ਹਰੇਕ ਨੂੰ ਕਹਿੰਦੇ ਦੇ ਰਿਹਾ ਵੀ ਹਰੇਕ ਬੰਦਾ ਹੀ ਤੰਦਰੁਸਤੀ ਵਾਸਤੇ ਗੇਮ ਕਰਨੀ ਬਹੁਤ ਜ਼ਰੂਰੀ ਹੈ।
ਸੋ ਦੇਖੋ, ਜਦੋਂ ਕੋਈ ਵੀ ਬੰਦਾ ਉਪਲਬਧੀ ਵੱਲ ਨੂੰ ਵੱਧਦਾ ਆ, ਸੋ ਕਈ ਬੰਦੇ ਸਪੋਰਟ ਕਰਨ ਵਾਲੇ ਹੁੰਦੇ ਆ, ਕਈ ਨਹੀਂ ਸਪੋਰਟ ਕਰਨ ਵਾਲੇ ਵੀ ਹੁੰਦੇ ਆ। ਸੋ ਤੁਹਾਨੂੰ ਕਿਹਦਾ ਸਭ ਤੋਂ ਜ਼ਿਆਦਾ ਸਹਿਯੋਗ ਕਿਹਦਾ ਰਿਹਾ ਜੀ?
ਸਹਿਯੋਗ ਮੈਨੂੰ ਸਭ ਤੋਂ ਪਹਿਲਾਂ ਮੇਰੇ ਘਰਦਿਆਂ ਦਾ ਸਹਿਯੋਗ ਹੈ, ਜਿਨ੍ਹਾਂ ਨੇ ਸਾਨੂੰ ਟਾਈਮ ਤੇ ਜਾ ਲੰਗਰ ਪਾਣੀ ਬਣਾ ਕੇ ਦੇਣਾ, ਚਾਹ ਆਇਆਂ ਨੂੰ ਪਾਣੀ ਧਾਣੀ ਪੁੱਛਣਾ, ਜਾਣ ਵੇਲੇ ਸਾਨੂੰ ਉਹਨਾਂ ਨੇ ਸਾਡੀ ਪੂਰੀ ਮਦਦ ਕਰਨੀ ਆ। ਲੇਕਿਨ ਪਿੰਡਾਂ ਵਿੱਚ ਆਮ ਹੁੰਦਾ ਆ ਵੀ ਵੀ ਅੱਜ ਦਾ ਯੁੱਗ ਜਿਹੜਾ ਬਹੁਤ ਬਦਲ ਚੁੱਕਾ ਆ। ਸਾਡਾ ਟਾਈਮ ਕੁਛ ਹੋਰ ਸੀਗਾ ਜੀ, ਹੁਣ ਦਾ ਟਾਈਮ ਬਦਲ ਗਿਆ ਆ, ਕਿਉਂਕਿ ਪਹਿਲਾਂ ਲੋਕ ਬਹੁਤ ਪਿਆਰ ਕਰਦੇ ਸੀ ਸਪੋਰਟਸ ਨਾਲ। ਹੁਣ ਪਿਆਰ ਤਾਂ ਕਰਦੇ ਆ, ਲੇਕਿਨ ਹੁਣ ਪੈਸਾ ਜ਼ਿਆਦਾ ਆ ਗਿਆ ਜੀ। ਪੈਸਾ ਹੋਣ ਕਰਕੇ ਹਰੇਕ ਬੰਦੇ ਨੂੰ ਦੌੜ ਲੱਗੀ ਉਹ ਆ ਜੀ, ਮੈਂ ਇੱਧਰੋਂ ਵੀ ਕਮਾ ਲਵਾਂ ਇੱਧਰ। ਸਾਡੇ ਵੱਲ ਨੂੰ ਤਾਂ ਇੱਕ ਬਲਾਚੌਰ ਟੂਰਨਾਮੈਂਟ ਹੋਇਆ ਸੀ ਉੱਨੀ ਸੌ ਚੁਰਾਸੀ 'ਚ, ਪੰਦਰਾਂ ਸੌ ਮੀਟਰ ਦੌੜ ਲੱਗੀ ਸੀ ਜੀ, ਤੇ ਉਹ ਕਹਿੰਦੇ ਤੁਸੀਂ ਸਰਦਾਰ ਜੀ ਕਿੱਥੋਂ ਆਏ? ਮੈਂ ਕਿਹਾ ਜੀ ਮੈਂ ਖਾਲਸਾ ਕਾਲਜ ਜਲੰਧਰ ਤੋਂ ਆਇਆ ਜੀ। ਤੇ ਉਹਨਾਂ ਦੌੜ ਲੱਗੀ ਪੰਦਰਾਂ ਸੌ, ਵੀ ਮੈਂ ਉੱਥੋਂ ਫਸਟ ਪੋਜੀਸ਼ਨ ਲਈ, ਤਕਰੀਬਨ ਲੀਡ ਨਾਲ ਹੀ ਲਈ ਸੀਗੀ। ਉਹਨੇ ਮੈਨੂੰ ਤਿੰਨ ਸੌ ਰੁਪਈਆ ਇਨਾਮ ਦਿੱਤਾ ਜੀ। ਉਦੋਂ ਤਿੰਨ ਸੌ ਰੁਪਈਆ ਇਨਾਮ ਬਹੁਤ ਮਾਇਨੇ ਰਖਾਉਂਦਾ ਸੀ, ਤੇ ਬੜੀ ਖੁਸ਼ੀ ਹੋਈ ਵੀ ਤਿੰਨ ਸੌ ਰੁਪਈਆ ਇਨਾਮ ਤੇ ਕੱਪ ਪਿਆ ਜੀ ਸਾਹਮਣੇ, ਤੇ ਕੱਪ ਚੱਕਿਓ। ਕੱਪ ਲਿਆ, ਇਹ ਉਦੋਂ ਦੀ ਮੇਰੀ ਇੱਕ ਯਾਦਗਾਰੀ ਇਹ ਨਿਸ਼ਾਨੀ ਆ ਵੀ ਇਹ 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 ਇਸ ਟਾਈਮ ਇਹ ਜਿਹੜਾ ਜਿੱਤਿਆ ਆ, ਇਹ 'ਚ ਇੰਨੀ ਪਾਵਰ ਸੀਗੀ ਵੀ ਇਸ ਇਸ ਇਹ ਕੱਪ ਆ ਜਿਹੜਾ ਕੱਪ ਆ, ਇਹ ਬਲਾਚੌਰ ਦਾ ਹੈ ਜੀ। ਇਹ ਪੰਦਰਾਂ ਸੌ ਮੀਟਰ ਫਸਟ ਪ੍ਰਾਈਜ਼ ਹੈ ਜੀ। ਇੱਥੇ ਬਹੁਤ ਮਾਣ ਹੋਇਆ ਵੀ ਅਸੀਂ ਅਸੀਂ ਇੰਨੇ ਆ ਗੌਰਮੈਂਟ ਕਾਲਜ Hoshiarpur, ਮਾਲਪੁਰ, ਚੰਡੀਗੜ੍ਹ ਦੇ ਪਲੇਅਰ ਆਏ ਸੀ, ਜਿਨ੍ਹਾਂ ਨੂੰ ਮੈਂ ਸਾਰੇ ਪਲੇਅਰਾਂ ਨੂੰ ਕੱਟ ਕੇ ਇਹ ਆ ਜਿਹੜਾ ਮੈਡਲ ਮੈਂ ਪ੍ਰਾ- ਇਹ ਕੱਪ ਪ੍ਰਾਪਤ ਕੀਤਾ ਸੀ। ਤੇ ਇਹ ਗੱਲਾਂ ਇਹ ਯਾਦਾਂ ਆ ਜੀ, ਸਪੋਰਟਸ ਦੀਆਂ ਇਹ ਯਾਦਾਂ ਆ। ਤੇ ਅਸੀਂ ਇਹ ਯਾਦਾਂ ਜਿਹੜੀਆਂ ਸਾਨੂੰ ਅੱਜ ਤੱਕ ਇਹ ਇਹ ਆਪਣੇ ਦੋ ਹਜ਼ਾਰ ਪੱਚੀ ਤੱਕ ਲੈ ਕੇ ਆ ਗਈਆਂ ਜੀ।
ਸੋ ਸਰਦਾਰ ਕੁਲਵੰਤ ਸਿੰਘ, ਤੁਸੀਂ ਹੁਣ ਇੰਟਰਨੈਸ਼ਨਲ ਖਿਡਾਰੀ ਰਹਿ ਚੁੱਕੇ ਹੋ, ਸੋ ਹੋਰ ਕਿੱਥੇ ਤੱਕ ਉਪਲਬਧੀਆਂ ਕੀਤੀਆਂ ਜੀ ਤੁਸੀਂ?
ਉਪਲਬਧੀਆਂ ਇਹ ਆ ਜੀ, ਮੇਰੀ ਦੋਏ ਮਦਰਾਸ ਤਕਰੀਬਨ ਦੋ ਹਜ਼ਾਰ ਪੰਜ ਵਿੱਚ ਪੰਦਰਾਂ ਸੌ ਦਾ ਗੋਲਡ ਮੈਡਲ ਸੀ, ਦੋ ਬੱਤੀ ਦੇ ਨਾਲ ਉਹ ਲੱਗਾ ਸੀ, ਚਾਰ ਚਾਰ ਬੱਤੀ ਨਾਲ ਗੋ ਟਾਈਮ ਕੱਢ ਕੇ, ਚਾਰ ਮਿੰਟ ਬੱਤੀ ਸੈਕਿੰਡ ਨਾਲ ਟਾਈਮ ਕੱਢ ਕੇ ਗੋਲਡ ਮੈਡਲ ਪ੍ਰਾਪਤ ਕੀਤਾ ਸੀ। ਉਸ ਟਾਈਮ ਤੇ ਉਹ ਸਿਲੈਕਸ਼ਨ ਹੋਈ ਸੀ ਸਪੇਨ ਵਾਸਤੇ ਵਰਲਡ ਗੇਮ ਦੀ। ਉਹ ਸਾਰੇ ਮੇਰੇ ਡਾਕੂਮੈਂਟ ਤਿਆਰ ਸੀਗੇ ਜਾਣ ਵਾਸਤੇ ਵੀ, ਸਾਨੂੰ ਬੰਗਲਾ ਸਾਹਿਬ ਗੁਰਦੁਆਰੇ ਨੇ ਟੀਮ ਨੂੰ ਬਿਠਾ ਰੱਖੀ, ਚਾਰ ਪੰਜ ਮੈਂਬਰ ਸੀ ਜਿਹੜੇ ਵਰਲਡ ਗੇਮ ਵਾਸਤੇ। ਲੇਕਿਨ ਉਹ ਮੈਂ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਵੀ ਸਿਲੈਕਸ਼ਨ ਹੋ ਜਾਂਦੀ ਸੀਗੀ, ਪੈਸੇ ਅਸੀਂ ਦੇ ਦੇ ਸੀਗੇ, ਲੇਕਿਨ ਜਦੋਂ ਜਾਣਾ ਉਸ ਕੋਈ ਨਾ ਕੋਈ ਉਸ ਟਾਈਮ ਤੇ ਅੜਚਣ ਪੈ ਜਾਣੀ।
ਜੇਕਰ ਮੈਂ ਉਹ ਵਰਲਡ ਗੇਮ ਖੇਡਿਆ ਹੁੰਦਾ, ਜਿਹੜੇ ਕਿ ਅੱਜ ਅਫਸਰ ਬਣੇ, ਹੋ ਸਕਦਾ ਮੈਨੂੰ ਵੀ ਉਸ ਸੀਟ ਤੇ ਉਹ ਕੁਰਸੀ ਅੱਜ ਮੈਨੂੰ ਵੀ ਮਿਲ ਜਾਂਦੀ। ਲੇਕਿਨ ਇਹ ਇਹ ਕੁਛ ਕਰਮਾਂ ਦਾ ਹੁੰਦਾ ਖੇਲ ਜੀ, ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਂਦਾ ਆ। ਬਾਕੀ ਅਫਸਰਾਂ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਜੀ।
ਸੋ ਬਾਕੀ ਸਰਦਾਰ ਕੁਲਵੰਤ ਸਿੰਘ ਜੀ, ਕਈ ਖਿਡਾਰੀਆਂ ਦਾ ਕਹਿਣਾ ਵੀ ਸਰਕਾਰ ਪੂਰੀ ਸਪੋਰਟ ਨਹੀਂ ਕਰਦੀ, ਸੋ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਮੈਂ ਤਾਂ ਬੇਨਤੀ ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ ਕਰਦਾ ਵੀ ਪਲੇਅਰ ਦੀ ਕੁਛ ਨਾ ਕੁਛ ਮਦਦ ਕਰਨੀ ਚਾਹੀਦੀ ਆ, ਸਰਕਾਰ ਨੂੰ ਵੀ ਚਾਹੀਦੀ ਆ ਤੇ ਮਹਿਕਮੇ ਨੂੰ ਵੀ ਚਾਹੀਦੀ ਵੀ ਅੱਗੇ ਰਾਜਦੀਪ ਗਿੱਲ ਸਾਹਿਬ ਹੁੰਦੇ ਸੀ, ਉਹ ਬਹੁਤ ਪਲੇਅਰਾਂ ਦੀ ਇੱਜ਼ਤ ਕਰਦੇ ਸੀ, ਬਹੁਤ ਮਾਣ ਸਤਿਕਾਰ ਦਿੰਦੇ ਸੀ। ਅਸੀਂ ਵੀ ਉਹਨਾਂ ਕੋਲ ਨੱਬੇ ਵਿੱਚ, ਉੱਨੀ ਸੌ ਨੱਬੇ ਵਿੱਚ ਮੈਂ ਫਿਲੌਰ ਰਿਹਾ ਅਕੈਡਮੀ ਦੇ ਵਿੱਚ, ਛੇ ਕੁ ਮਹੀਨੇ ਉੱਥੇ ਮਿਹਨਤ ਕੀਤੀ, ਬਹੁਤ ਸਤਿਕਾਰ ਦਿੰਦੇ ਸੀ। ਤੇ ਚਲੋ ਅੱਜ ਵੀ ਉਹ ਬਹੁਤ ਸਪੋਰਟਸ ਨੂੰ ਪਿਆਰ ਕਰਦੇ ਆ ਔਰ ਅਸੀਂ ਉਹਨਾਂ ਦੇ ਨਾਲ ਬਹੁਤ, ਸਾਡਾ ਉਹਨਾਂ ਦਾ ਮਨ ਬਹੁਤ ਖੁਸ਼ ਹੁੰਦਾ ਜਿਸ ਵੇਲੇ ਸਾਨੂੰ ਮਿਲਦੇ ਸੀਗੇ, ਕਿਉਂਕਿ ਅਫਸਰ ਵਿੱਚ ਇਹੋ ਜਿਹੇ ਭੁੱਲਰ ਸਾਹਿਬ ਹੁੰਦੇ ਸੀ, ਇਹ ਵੀ ਬਹੁਤ ਪਲੇਅਰਾਂ ਨਾਲ ਪਿਆਰ ਕਰਦੇ ਸੀਗੇ ਜੀ। ਤੇ ਹੋਰ ਸੈਕਟਰੀ ਸਾਹਿਬ ਵੀ ਸਾਡੇ ਮਨ- ਮਨਮੋਹਨ ਸਿੰਘ ਹੁੰਦੇ ਸੀ, ਹੋਰ ਕਾਫੀ ਮਤਲਬ ਅਫਸਰ ਦੀ ਵਧੀਆ ਪ੍ਰੇਮ ਸਤਿਕਾਰ ਕਰਦੇ ਸੀ। ਲੇਕਿਨ ਅਸੀਂ ਉਹਨਾਂ ਦਾ ਤਹਿ ਦਿਲੋਂ ਅੱਜ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਜੀ।
ਸੋ ਸਰਦਾਰ ਕੁਲਵੰਤ ਸਿੰਘ ਜੀ, ਤੁਹਾਡੇ ਇਸ ਵੇਲੇ ਫੈਮਿਲੀ 'ਚ ਕੌਣ ਕੌਣ ਹੈ ਜੀ?
ਮੇਰੀ ਫੈਮਿਲੀ 'ਚ ਮਿਸਿਜ ਆ ਜੀ ਮੇਰੀ, ਇੱਕ ਛੋਟਾ ਲੜਕਾ ਆ ਤੇ ਬਾਕੀ ਤਿੰਨ ਬੱਚੇ ਸਾਡੇ ਬਾਹਰ ਨੇ, ਉਹ ਪੜ੍ਹ ਲਿਖ ਕੇ ਬਾਹਰ ਕੈਨੇਡਾ ਵਿੱਚ ਸੈਟਿੰਗ ਉਹਨਾਂ ਦੀ ਹੋ ਚੁੱਕੀ ਆ, ਉੱਧਰ ਹੀ ਰਹਿੰਦੇ ਬਾਹਰ ਹੀ। ਅਸੀਂ ਇਸ ਟਾਈਮ ਤੇ ਮੌਜੂਦ ਇੱਥੇ ਪਿੰਡ ਪਧਿਆਣ ਵਿੱਚ ਅਸੀਂ ਤਿੰਨ ਮੈਂਬਰ ਰਹਿੰਦੇ ਘਰ ਵਿੱਚ।
ਆਪਣੇ ਸਰਦਾਰ ਕੁਲਵੰਤ ਸਿੰਘ ਜੀ, ਤੇ ਬੱਚਿਆਂ ਦੀ ਕੋਈ ਰੁਚੀ ਵੀ ਹੈ ਜੀ ਵੀ ਅਸੀਂ ਵੀ ਆਪਣੇ ਪਿਤਾ ਵਾਂਗੂ ਅੱਗੇ ਐਥਲੀਟ ਬਣੀਏ ਜਾਂ ਗੇਮਾਂ ਵਿੱਚ ਹਿੱਸਾ ਲਈਏ ਜਾਂ ਕੋਈ ਵੀ ਗੇਮ ਕਰੀਏ?
ਇਸ ਤਰ੍ਹਾਂ ਜੀ ਬੱਚਾ ਮੇਰਾ ਜਿਹਦਾ ਨਾਂ ਸੋਭ ਸਾਹਿਬਜੋਤ ਸਿੰਘ ਨੇ, ਇਹਨੂੰ ਬਹੁਤ ਲਗਨ ਆ। ਇਹ ਹੁਣ ਨੈਸ਼ਨਲ ਗੇਮਾਂ ਤੇ ਸਾਡੇ ਨਾਲ ਜਾ ਕੇ ਆਇਆ, ਉੱਥੇ ਵੀ ਇਹਨੇ ਬਹੁਤ ਮਨ ਤਨ ਲਾ ਕੇ ਬਹੁਤ ਮਿਹਨਤ ਕਰਦਾ, ਇੱਥੇ ਘਰ ਪੜ੍ਹਦਾ ਵੀ ਆ, ਵਧੀਆ ਆ, ਮਿਹਨਤ ਵੀ ਵਧੀਆ ਕਰਦਾ ਆ। ਤੇ ਚਲੋ ਇਹ ਹੋ ਸਕਦਾ ਹੈ ਮੇਰੇ ਵਾਂਗ ਜ਼ਰੂਰ ਇਹ ਵੀ ਇੰਟਰਨੈਸ਼ਨਲ ਪਲੇਅਰ ਬਣੇਗਾ ਔਰ ਮੈਨੂੰ ਆਸ ਆ ਵੀ ਬਣੇਗਾ ਜ਼ਰੂਰ, ਕਿਉਂਕਿ ਉਹਦੀ ਲਗਨ ਇੱਕ ਸਪੋਰਟਸਮੈਨ ਉਹਦੇ ਅੰਦਰ ਛਾਇਆ ਹੋਇਆ ਹੋਇਆ।
ਸੋ ਸਰਦਾਰ ਕੁਲਵੰਤ ਸਿੰਘ ਜੀ, ਦੇਖੋ ਤੁਸੀਂ ਕਿੰਨੇ ਮੈਡਲ ਪ੍ਰਾਪਤ ਕੀਤੇ ਹੋਏ ਆ। ਸੋ ਵੀਰ ਜੀ ਦਿਖਾਓ ਜੀ ਇੱਧਰ, ਤੇ ਕਿਉਂਕਿ ਟੇਬਲ ਭਰਿਆ ਪਿਆ ਹੈ ਮੈਡਲਾਂ ਦੇ ਨਾਲ। ਸੋ ਕਿੰਨੀ ਵੱਡੀ ਉਪਲਬਧੀ ਕੀਤੀ ਹੋਈ ਆ ਤੁਸੀਂ, ਪੂਰੇ ਨਗਰ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਸੋ ਤੁਸੀਂ ਦੇਖ ਰਹੇ ਹੋ ਜੀ ਕਿੰਨੇ ਮੈਡਲ ਪਏ ਹੋਏ ਨੇ ਇੱਧਰ। ਸੋ ਸਰਦਾਰ ਕੁਲਵੰਤ ਸਿੰਘ ਜੀ, ਦੇਖੋ ਜਿਹੜਾ ਪੁਰਾਣਾ ਸਮਾਂ ਸੀ ਕੁਝ ਹੋਰ ਸੀਗਾ, ਉਦੋਂ ਖੇਡਾਂ ਚੱਲਦੀਆਂ ਹੁੰਦੀਆਂ ਸੀ, Punjab Diya khedan ਜਿੱਦਾਂ ਡੰਡਾ ਡੁੱਕ ਹੋ ਗਏ, ਬਾਂਦਰ ਕੀਲਾ ਹੋ ਗਿਆ, ਤੇ ਉਹ ਗੇਮਾਂ ਤਾਂ ਹੁਣ ਅਲੋਪ ਹੁੰਦੀਆਂ ਜਾ ਰਹੀਆਂ। ਤੇ ਹੁਣ ਵੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਗੇਮਾਂ ਵੱਲੋਂ ਬਹੁਤ ਹਟ ਰਹੀ ਆ, ਕਿਉਂਕਿ ਮੋਬਾਈਲ ਦਾ ਰੁਝਾਨ ਜ਼ਿਆਦਾ ਹੋ ਰਿਹਾ ਤੇ ਗੇਮਾਂ ਵੱਲ ਬੱਚੇ ਬਹੁਤ ਘੱਟ ਆ ਰਹੇ ਆ। ਸੋ ਇਸ ਬਾਰੇ ਕੀ ਕਹੋਗੇ ਜੀ?
ਮੈਂ ਇਸ ਟਾਈਮ ਤੇ ਪਹਿਲਾਂ ਵੀ ਬੇਨਤੀ ਕੀਤੀ, ਪੂਰੇ ਨਗਰ ਨੂੰ ਕੀਤੀ, ਜਿੱਥੇ ਵੀ ਮੈਂ ਸਪੋਰਟਸ ਦੇ ਵਾਸਤੇ ਮੈਨੂੰ ਬੁਲਾਉਂਦੇ ਆ, ਹਰੇਕ ਮੰਚ 'ਤੇ ਮੈਂ ਜਾ ਕੇ ਹਰੇਕ ਨੂੰ ਇਹੋ ਬੇਨਤੀ ਕਰਦਾ ਵੀ ਵੱਧ ਤੋਂ ਬੱਚਿਆਂ ਨੂੰ ਸਪੋਰਟਸ ਨਾਲ ਸਪੋਰਟਸ ਕਰਾਓ, ਉਹਨਾਂ ਨੂੰ ਕੋਈ ਨਾ ਕੋਈ ਨਵੀਂ ਸੇਧ ਦੇਵੋ ਜਿਨ੍ਹਾਂ ਨਾਲ ਬੱਚੇ ਉਹ ਸਿੱਖ ਸਕਣ। ਲੇਕਿਨ ਗੇਮਾਂ ਦਾ ਜਾਣੀ ਕਿ ਅਸੀਂ ਕਹਿੰਦੇ ਆ ਵੀ ਕਈ ਬੱਚੇ ਤਾਂ ਜੇ ਕ੍ਰਿਕਟ ਵਾਲੇ ਪਾਸੇ ਚਲ ਜਾਂਦੇ ਆ, ਉਸ ਪਾਸੇ ਉਹ ਜਿਹੜਾ ਆਪਣਾ ਟਾਈਮ ਵਿਅਰਥ ਕਰਦੇ ਆ, ਕਿਉਂਕਿ ਉਹ ਬੱਚੇ ਅੱਗੇ ਤੱਕ ਨਹੀਂ ਜਾ ਸਕਦੇ, ਜੇ ਇੰਟਰਨੈਸ਼ਨਲ ਤੱਕ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਨੂੰ ਉਹ ਸਿਰਫ ਸਿਰਫ ਸਟੇਟ ਪੱਧਰ ਤੱਕ ਰਹਿ ਜਾਂਦੇ ਆ। ਲੇਕਿਨ ਜਿਹੜੀ ethleetik ਗੇਮ ਆ, ਇਹ ਇੰਡੀਵਿਜੂਅਲ ਆਪਣਾ ਈਵੈਂਟ ਹੁੰਦਾ ਆ। ਤੁਸੀਂ ਜਿੰਨੀ ਜ਼ਿਆਦਾ ਮਿਹਨਤ ਕਰੋਗੇ ਆਪਣੀ, ਤੁਹਾਡਾ ਮੈਡਲ ਪ੍ਰਾਪਤ ਹੋਣਾ ਹੀ ਆ। ਲੇਕਿਨ ਕੋਈ ਨਾ ਕੋਈ ਉਸਤਾਦ, ਕੋਈ ਨਾ ਕੋਈ ਆਪਣਾ ਕੋਚ ਉਸ ਬ- ਬੱਚੇ ਨੂੰ ਧਾਰ ਲੈਣਾ ਚਾਹੀਦਾ ਆ, ਜਿਹਦੇ ਕੋਲ ਸਿੱਖਿਆ ਮਿਲ ਸਕੇ। ਮੈਂ ਹਰੇਕ ਬ- ਹਰੇਕ ਟਾਈਮ 'ਤੇ ਹਰੇਕ ਹਰੇਕ ਸੰਸਥਾ ਦੇ ਵੀ ਮੈਂ ਕਹਿੰਦਾ ਆ ਵੀ ਹਰੇਕ ਬੱਚਿਆਂ ਨੂੰ ਇਹੋ ਜਿਹੀ ਸਿਖਲਾਈ ਦੇਣੀ ਚਾਹੀਦੀ ਆ, ਔਰ ਜਿਹਦੇ ਨਾਲ ਬੱਚੇ ਦੀ ਜ਼ਿੰਦਗੀ ਆ ਵਧੀਆ ਬਣ ਜਾਵੇ ਅਤੇ ਉਹਦਾ ਜਿਹੜਾ ਆਪਣਾ ਉਹਦਾ ਮਾਨਸਿਕ ਤੌਰ 'ਤੇ ਬਿਲਕੁਲ ਸਿੱਧੇ ਰਸਤੇ 'ਤੇ ਚੱਲੇ, ਕਿ ਵੀ ਜਿਹੜੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਹੋਰ ਪਾਸੇ ਦੀ ਆਦਤ ਨਾ ਪਵੇ ਵੀ ਮੈਂ ਆਹ ਕੰਮ ਕਰਾਂ। ਸਪੋਰਟਸ ਦੇ ਨਾਲ ਥੱਕਿਆ ਹੋਊਗਾ, ਉਹਦਾ ਖਾਣਾ ਵੀ ਜਿਹੜਾ ਉਹ ਚੰਗਾ ਪਚਾ ਸਕਦਾ ਆ, ਚੰਗਾ ਖਾਣਾ ਖਾਊਗਾ। ਕਿਉਂਕਿ ਬੱਚਿਆਂ ਨੂੰ ਕਈ ਲੋਕ ਦੱਸਦੇ ਨਹੀਂ ਵੀ ਕਿਹੜਾ ਖਾਣਾ ਖਾਣਾ, ਕਿੱਦਾਂ ਖਾਣਾ ਜੀ, ਕਿਉਂਕਿ ਦੂਜਾ ਯੂਰੀਆ ਨੇ ਬਹੁਤ ਦੇ ਨਾਲ ਜਿਹੜਾ ਖਾਣਾ ਸਾਡਾ ਬਿਲਕੁਲ ਦਵਾਈ ਹੋ ਗਿਆ ਜੀ।
ਬਦਲ
ਕਹਿ ਕਹਿ ਸਕਦੇ ਕਿ ਉਹ ਜੇ ਚੰਗਾ ਖਾਣਾ ਖਾਵਾਂਗੇ, ਚੰਗੀ ਸਿਹਤ ਬਣੂਗੀ, ਉਹ ਫਿਰ ਉਹਨਾਂ ਹੀ ਉਹਨੀਆਂ ਬੱਚਿਆਂ ਨੂੰ ਗਾਹਾਂ ਬਿਮਾਰੀਆਂ ਲੱਗਦੀਆਂ ਆ। ਲੇਕਿਨ ਇਹਨਾਂ ਨੂੰ ਸਾਰਿਆਂ ਦੂਰ ਹੋਣ ਕਰਕੇ ਜਿਸ ਵੇਲੇ ਇੱਕ ਪਸੀਨਾ ਸਿਹਤ ਚੋਂ ਨਿਕਲ ਜਾਂਦਾ, ਬੰਦੇ ਦੀ ਸਿਹਤ ਤੰਦਰੁਸਤ ਹੋ ਜਾਂਦੀ।
ਸੋ ਵੀਰ ਜੀ, ਤੁਸੀਂ ਕਿੰਨੇ ਦੇਖੋ ਗੇਮਾਂ ਕੀਤੀਆਂ, ਕਿੰਨੇ ਸਾਲ ਕਰਦੇ ਰਹੇ ਆ, ਤੇ ਹੁਣ ਵੀ ਇਹ ਗੇਮਾਂ ਅੱਗੇ ਜਾਰੀ ਆ ਜਾਂ ਤੁਸੀਂ ਕਈ ਤਾਂ ਛੱਡ ਦਿੰਦੇ ਆ ਨਾ ਗੇਮਾਂ ਕਰਕੇ ਵਿਚਾਲੇ ਛੱਡ ਦਿੰਦੇ ਆ ਤੇ ਪ੍ਰੈਕਟਿਸ ਵੀ ਬਿਲਕੁਲ ਛੱਡ ਦਿੰਦੇ ਆ, ਕੀ ਤੁਹਾਡੀ ਪ੍ਰੈਕਟਿਸ ਹਾਲੇ ਜਾਰੀ ਰਹੀ ਹੈ?
ਬਿਲਕੁਲ ਜੀ, ਬਿਲਕੁਲ ਪ੍ਰੈਕਟਿਸ ਜਾਰੀ ਆ ਔਰ ਪ੍ਰੈਕਟਿਸ ਕਰਦੇ ਰਹਾਂਗੇ। ਹਜੇ ਵੀ ਦਸ ਕਿਲੋਮੀਟਰ ਅਸੀਂ ਰਨਿੰਗ ਕਰਦੇ ਹਾਂ। ਬਾਘਾ ਬਾਰਡਰ 'ਤੇ ਗਏ ਸੀ, ਉੱਥੋਂ ਵੀ ਮੈਡਲ ਜਿੱਤ ਕੇ ਆਏ। ਲੁਧਿਆਣੇ ਇੱਕ ਹੁਣ ਕ੍ਰੋਸ ਮੈਰਾਥਨ ਬੋਲਦੇ ਪੰਜ ਕਿਲੋਮੀਟਰ ਨੂੰ, ਵੈਸੇ ਮੈਰਾਥਨ ਹਾਫ ਮੈਰਾਥਨ ਇੱਕੀ ਕਿਲੋਮੀਟਰ ਪਲੱਸ ਬਤਾਲੀ ਕਿਲੋਮੀਟਰ ਹੁੰਦੀ ਹੈ ਜੀ, ਜਿਹੜੀ ਸਹੀ ਇਵੈਂਟ ਆ। ਲੇਕਿਨ ਹੁਣ ਇੱਕ ਬਣਾ ਤਾ ਇੱਕ ਨਹੀਂ ਇਵੈਂਟ, ਰੋਡ ਰੇਸ ਨੂੰ ਵੀ ਨਹੀਂ ਮੈਰਾਥਨ ਬਣਾ ਤਾ, ਲੇਕਿਨ ਰੇ- ਇਹ ਰੋਡ ਰੇਸ ਨੂੰ ਪੰਜ ਕਿਲੋਮੀਟਰ ਪਲੱਸ ਦਸ ਕਿਲੋਮੀਟਰ ਪਲੱਸ ਤਿੰਨ ਕਿਲੋਮੀਟਰ ਰੋਡ ਰੇਸ ਮੰਨੀ ਜਾਂਦੀ ਆ। ਤੇ ਲੇਕਿਨ ਬੱਚੇ ਬਹੁਤ ਉਤਸ਼ਾਹ ਨਾਲ ਭਾਗ ਲੈਂਦੇ ਆ। ਤਕਰੀਬਨ ਆ ਘੱਟ ਤੋਂ ਘੱਟ ਆ ਹਰ ਹਰੇਕ ਹਫਤੇ ਕਿਤੇ ਨਾ ਕਿਤੇ ਜਿਹੜੀ ਉਹ ਟੂਰਨਾਮੈਂਟ ਕਰਵਾਏ ਜਾਂਦੇ, ਬੱਚੇ ਅਸੀਂ ਵੀ ਭਾਗ ਲੈਂਦੇ ਹਾਂ ਜਾ ਕੇ। ਲੇਕਿਨ ਇਹ ਇੱਕ ਬੰਦੇ ਨੂੰ ਉਤਸ਼ਾਹ ਹੋਣਾ ਚਾਹੀਦਾ ਵੀ ਅਸੀਂ ਪਾਰਟੀਸਪੇਸ਼ਨ ਕਰਨਾ ਆ। ਮਨ ਬਣਾਉਣਾ, ਬਣਾ ਕੇ ਕੋਈ ਵੀ ਗੇਮ ਆ ਮਨ ਬਣਾ ਕੇ ਕੀਤੀ ਜਾਂਦੀ ਆ, ਜਿਹਦੇ ਨਾਲ ਬਹੁਤ ਅਸੀਂ ਖੁਸ਼ ਹੁੰਦੇ ਆ। ਸਾਡੇ ਪਲੇਅਰ ਸਾਨੂੰ ਮਿਲਦੇ ਆ, ਸਾਰੀ ਇੰਡੀਆ ਦੇ ਪਲੇਅਰ ਅਸੀਂ ਇਕੱਠੇ ਹੁੰਦੇ ਨੈਸ਼ਨਲ ਗੇਮਾਂ ਦੇ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛਦੇ ਆ, ਹਾਲ ਚਾਲ ਪੁੱਛਦੇ ਆ। ਬੜੇ ਪਿਆਰ ਨਾਲ ਤਿੰਨ ਚਾਰ ਦਿਨ ਅਸੀਂ ਗੇਮਾਂ 'ਚ ਹਿੱਸਾ ਲੈਂਦੇ ਆ ਤੇ ਬਹੁਤ ਆਨੰਦ ਮਾ- ਆਨੰਦ ਮਾਣ ਮਾਣਦੇ ਜੀ।
ਸੋ ਵੀਰ ਜੀ, ਅੱਜ ਦੀ ਜਿੱਦਾਂ ਨੌਜਵਾਨ ਪੀੜ੍ਹੀ ਆ, ਨਸ਼ਿਆਂ ਨੂੰ ਜ਼ਿਆਦਾ ਰੁਝਾਨ ਹੋ ਗਿਆ, ਮੋਬਾਈਲਾਂ ਨੂੰ ਜ਼ਿਆਦਾ ਹੋ ਗਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਮੇਰਾ ਤਾਂ ਹਰੇਕ ਭੈਣ ਭਾਈ, ਛੋਟੇ ਨੂੰ ਬੜੇ ਵੀਰ ਨੂੰ ਹਰ ਵੇਲੇ ਇਹੋ ਹੀ ਹੁੰਦਾ ਆ ਬਈ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਚੰਗਾ ਖਾਓ, ਚੰਗਾ ਪੀਓ, ਚੰਗੀ ਸਿਹਤ ਬਣਾਓ, ਨਸ਼ਿਆਂ ਤੋਂ ਦੂਰ ਰਹੋ। ਲੇਕਿਨ ਨਸ਼ਿਆਂ ਦਾ ਦੌਰ ਬਹੁਤ ਵੱਧ ਗਿਆ, ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਆ, ਉਹ ਆਪਣਾ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰ ਵੀ ਰਹੀਆਂ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਭਗਵੰਤ ਮਾਨ ਜੀ ਦਾ ਵੀ, ਜਿਹੜੇ ਕਿ ਬਹੁਤ ਉਪਰਾਲਾ ਕਰ ਰਹੇ ਆ, ਇਹਨਾਂ ਚੀਜ਼ਾਂ ਨੂੰ ਕੱਟ ਰਹੇ ਆ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਮੈਂ ਤਾਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੱਧ ਤੋਂ ਵੱਧ ਵੀ ਜਿਹੜਾ ਇਹਨੂੰ ਜਿਹੜਾ ਨੇ ਇੰਨਾ ਉੱਦਮ ਕਰਕੇ ਕੁਛ ਬਹੁਤ ਚੀਜ਼ਾਂ ਬੰਦ ਕਰਵਾਤੀਆਂ, ਕੁਛ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਨਸ਼ਿਆਂ ਨੂੰ ਜਿਹੜਾ ਆ ਬੰਦ ਹੋਣਾ ਚਾਹੀਦਾ, ਜਿਹਦੇ ਕਰਕੇ ਆਮ ਬੱਚੇ ਦੀ ਜ਼ਿੰਦਗੀ ਜਿਹੜੀ ਆ ਆਪਣੀ ਪੂਰੀ ਕਰ ਸਕਣ। ਕਈ ਬੱਚੇ ਤਾਂ ਵਿੱਚ ਆਪਣੀ ਸਿਹਤ ਹੀ ਗਵਾ ਬਹਿੰਦੇ ਆ, ਜਿਹੜਾ ਉਹਨੂੰ ਪਤਾ ਹੀ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ, ਕੀ ਹੋਣਾ ਚਾਹੀਦਾ ਆ।
ਸੋ ਸਰਦਾਰ ਕੁਲਵੰਤ ਸਿੰਘ ਜੀ, ਸੋ ਲਾਸਟ ਮੈਸੇਜ ਤੁਸੀਂ ਕੀ ਦੇਣਾ ਚਾਹੋਗੇ ਤੇ ਸਰਕਾਰ ਪਾਸੋਂ ਕੀ ਮੰਗ ਰੱਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਹੋ ਰਿਹਾ ਆ ਨਸ਼ਿਆਂ ਦਾ, ਬਹੁਤ ਵਧੀਆ ਡੂੰਘਾਈ ਦੇ ਨਾਲ ਉਹ ਇੰਤਜ਼ਾਮ ਕਰਦੇ। ਇਹ ਜਿਹੜੇ ਨਸ਼ੇ ਘਟਣੇ ਚਾਹੀਦੇ ਆ ਤੇ ਆਮ ਜਨਤਾ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਅਸੀਂ ਇਹ ਜਿਹੜੀ ਮਾੜੀ ਜਿਹੜੀ ਜਿਹੜੀ ਚੀਜ਼ ਅਸੀਂ ਵਰਤ ਰਹੇ ਹਾਂ, ਇਹ ਤੋਂ ਅਸੀਂ ਦੂਰ ਰਹੀਏ। ਹਰੇਕ ਮੈਂ ਭੈਣ ਭਰਾ ਨੂੰ ਇਹੋ ਕਹਿੰਦਾ ਵੀ ਵੱਧ ਤੋਂ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਕੰਮਕਾਰ ਵਿੱਚ ਬੰਦਾ ਬਿਜੀ ਹੋਊਗਾ, ਕੋਈ ਮਾੜੇ ਪਾਸੇ ਨਹੀਂ ਜਾਊਗਾ। ਲੇਕਿਨ ਨਸ਼ਾ ਤਾਂ ਬਹੁਤ ਜਿਹੜਾ ਨਾਲ ਬਹੁਤ ਬਰਬਾਦ ਹੋ ਰਿਹਾ, ਲੋਕਾਂ ਦੇ ਬੱਚੇ ਜਿਹੜੇ ਆ ਉਹ ਮਤਲਬ ਉਹਨਾਂ ਦੀ ਜਿਹੜੀ ਜਾਨ ਆ, ਮਾਲ ਦੀ ਰਖਵਾਲੀ ਆ, ਉਹ ਨਹੀਂ ਹੋ ਰਹੀ ਹੈਗੀ। ਉਹਨਾਂ ਨੂੰ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਕਰ ਕੀ ਕਰਨਾ, ਅਸੀਂ ਕੀ ਗਾਹਾਂ ਕੰਮ ਕਾਰ ਕਰਾਂਗੇ ਜਾਂ ਮਤਲਬ ਇਹਨਾਂ ਤੋਂ ਅਸੀਂ ਦੂਰ ਰਹੀਏ, ਜਿਹੜਾ ਕਿ ਅਸੀਂ ਆਪਣਾ ਸਿਹਤ ਦਾ ਧਿਆਨ ਰੱਖੀਏ। ਮੈਂ ਤਾਂ ਇਹੋ ਕਹੂੰਗਾ ਵੱਧ ਤੋਂ ਵੱਧ ਇਹਨਾਂ ਤੋਂ ਨਸ਼ਿਆਂ ਤੋਂ ਦੂਰ ਰਹੋ, ਚੰਗੇ ਚੰਗੇ ਪਾਸੇ ਆਓ ਤੇ ਚੰਗੀ ਆਪਣੀ ਸੋਚ ਵਿਚਾਰ ਕਰੋ, ਜਿਹਦੇ ਨਾਲ ਕਿ ਸਾਡਾ ਅਗਲਾ ਜੀਵਨ ਸਾਡਾ ਬਹੁਤ ਵਧੀਆ ਢੰਗ ਨਾਲ ਚੱਲ ਸਕੇ।
ਸੋ ਜੀ ਅੱਜ ਅਸੀਂ ਪਹੁੰਚੇ ਹੋਏ ਜੀ ਦੇਖੋ Pind padhiana ਜ਼ਿਲ੍ਹਾ jalandhar ਦੇ ਵਿੱਚ। ਸੋ ਸਾਡੇ ਵੀਰ ਕੁਲਵੰਤ ਸਿੰਘ ਜੀ, ਸੋ ਜਿਨ੍ਹਾਂ ਨੂੰ ਅਸੀਂ ਮਿਲਿਆ, ਜਿਨ੍ਹਾਂ ਨੇ ਕਿੰਨੀਆਂ ਗੇਮਾਂ ਕੀਤੀਆਂ, ਐਥਲੀਟ ਰਹੇ ਆ ਜੀ, ਕਿੰਨੀਆਂ ਉਪਲਬਧੀਆਂ ਕੀਤੀਆਂ, ਨਗਰ ਦਾ ਨਾਂ ਰੌਸ਼ਨ ਕੀਤਾ, ਪੰਜਾਬ ਦਾ ਨਾਂ ਰੌਸ਼ਨ ਕੀਤਾ, ਪੂਰੇ ਦੇਸ਼ ਦਾ ਨਾਂ ਰੌਸ਼ਨ ਕੀਤਾ। ਸੋ ਕਿੰਨੇ ਸੋਹਣੇ ਮੈਸੇਜ ਦਿੱਤੇ ਆ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੇ ਨਸ਼ਿਆਂ ਤੋਂ ਬਚੋ ਤੇ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦਿਓ। ਤੇ ਮੈਂ ਵੀ ਇਹੀ ਗੱਲ ਕਹੂੰਗਾ ਜੀ, ਅੱਜ ਕੱਲ੍ਹ ਜੋ ਮਾਂ ਬਾਪ ਆ, ਸੋ ਇਹਨਾਂ ਨੂੰ ਆਪ ਖੁਦ ਬੱਚਿਆਂ ਦੀ ਕੇਅਰ ਕਰਨੀ ਚਾਹੀਦੀ ਆ ਤੇ ਫੋਨਾਂ ਤੋਂ ਥੋੜ੍ਹਾ ਹਟ ਕੇ, ਕਿਉਂਕਿ ਅਸੀਂ ਗੇਮਾਂ ਜ਼ਿਆਦਾ ਫੋਨਾਂ 'ਤੇ ਖੇਡਦੇ ਹਾਂ, ਉਹਨਾਂ ਤੋਂ ਹਟ ਕੇ ਥੋੜ੍ਹਾ ਅਸੀਂ ਗਰਾਊਂਡ ਵੱਲ ਨੂੰ ਹੋਈਏ, ਦੂਜੀਆਂ ਗੇਮਾਂ ਵੱਲ ਨੂੰ ਹੋਈਏ, ਤਾਂ ਹੀ ਬੱਚੇ ਸਾਡੇ ਸਿੱਧੇ ਰਾਹ 'ਤੇ ਚੱਲਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਸੋ ਅੱਜ ਸਾਡੇ ਲਈ ਤੁਸੀਂ ਟਾਈਮ ਕੱਢਿਆ, ਸੋ ਪਰਮਾਤਮਾ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਗੇਮਾਂ ਦੇ ਵਿੱਚ ਹੋਰ ਵੀ ਉਪਲਬਧੀਆਂ ਹਾਸਲ ਕਰੋ ਜੀ।
ਮੈਂ ਆਪ ਧਰਮ ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰ, ਜਿਨ੍ਹਾਂ ਨੇ ਵੀ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਜਿਨ੍ਹਾਂ ਦੇ ਮੈਂ ਰੂਬਰੂ ਹੋਏ, ਸਾਰੀ ਇਹ ਗੱਲਬਾਤ ਦਾ ਇਹ ਆਪਣਾ ਵਿਚਾਰ ਵਟਾਂਦਰਾ ਕੀਤਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜਿਹਦੇ ਨਾਲ ਕਿ ਸਾਨੂੰ ਸਾਰਿਆਂ ਨੂੰ ਸਿੱਖਿਆ ਹੀ ਆ ਵੀ ਅਸੀਂ ਚੰਗੇ ਪਾਸੇ ਜਾਈਏ, ਚੰਗਾ ਕੰਮ ਕਰੀਏ, ਚੰਗਿਆਂ ਵਿੱਚ ਬੈਠੀਏ, ਚੰਗੀ ਸੋਚ ਰੱਖੀਏ ਜੀ। ਮੇਰਾ ਸਾਰਿਆਂ ਨੂੰ ਲਾਸਟ ਵਿੱਚ ਇਹੋ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਦੇਖ ਰਹੇ ਸੀ Sarab Dharam News ਚੈਨਲ। ਸੋ ਅੱਜ ਦੀ ਇੰਟਰਵਿਊ ਸੀ ਸਾਡੀ ਜੀ Pind padhiana ਜ਼ਿਲ੍ਹਾ jalandhar ਦੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ ਨਾਲ, ਜੋ ਇੰਟਰਨੈਸ਼ਨਲ ਖਿਡਾਰੀ ਰਹਿ ਚੁੱਕੇ ਐਥਲੀਟ ਦੇ ਜੀ। ਸੋ ਅੱਗੇ ਹੋਰ ਅਸੀਂ ਇੰਟਰਵਿਊ ਦੇ ਨਾਲ ਮਿਲਾਂਗੇ ਤੇ ਹੋਰ ਕਿਸੇ ਵੀਰ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਅਨੇਕਾਂ ਸੂਰਬੀਰ, ਦੇਸ਼ ਭਗਤ ਤੇ ਚੰਗੇ ਚੰਗੇ ਖਿਡਾਰੀ ਪੈਦਾ ਹੋਏ ਨੇ ਜਿਨ੍ਹਾਂ ਨੇ ਦੇਸ਼ ਦਾ ਨਾਂ ਰੌਸ਼ਨ ਕੀਤਾ। ਸੋ ਤੁਸੀਂ ਦੇਖਦੇ ਰਹੋ Sarab Dharam News channel master Mohan Singh ਡੰਡੀਆਂ ਦੇ ਨਾਲ। ਧੰਨਵਾਦ ਜੀ।